ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ। ਕੱਲ 15 ਦਸੰਬਰ ਹੈ, ਦਿਨ ਐਤਵਾਰ ਹੈ, ਪੋਹ ਦਾ ਮਹੀਨਾ ਆਰੰਭ ਹੋ ਰਿਹਾ ਹੈ। ਆਪਾਂ ਨੂੰ ਪਤਾ ਹੈ ਕਿ ਪੋਹ ਦੇ ਮਹੀਨੇ ਅੰਦਰ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਚਾਰੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਧੰਨ ਧੰਨ ਮਾਂ ਗੁਜਰ ਕੌਰ ਅਤੇ ਸਮੂਹ ਸ਼ਹੀਦ ਸਿੰਘਾਂ ਨੂੰ ਯਾਦ ਕਰਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ 15 ਦਸੰਬਰ ਤੋਂ ਲੈ ਕੇ 30 ਦਸੰਬਰ ਤੱਕ ਗੁਰਦੁਆਰਾ ਪੀਚ ਐਵਨਿਊ ਲਿਵਿੰਗਸਟਨ ਵਿਖੇ ਹਰ ਰੋਜ਼ ਸ਼ਾਮ ਦੇ ਦੀਵਾਨ ਸਜਣਗੇ। ਦੀਵਾਨਾਂ ਦਾ ਸਮਾਂ 4 ਵਜੇ ਤੋਂ ਲੈ ਕੇ 7 ਵਜੇ ਤੱਕ ਦਾ ਹੋਵੇਗਾ। ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਵੱਖਰੇ ਵੱਖਰੇ ਦਿਨਾਂ ਦੇ ਵਿੱਚ ਸਾਡੇ ਕੋਲੇ ਬਹੁਤ ਪਿਆਰੇ ਗੁਰੂ ਦੇ ਕੀਰਤਨੀਏ, ਵਿਦਵਾਨ, ਕਵੀਸ਼ਰ ਜਥੇ ਪਹੁੰਚ ਰਹੇ ਨੇ, ਜਿਵੇਂ ਬੀਬੀ ਰਸਲੀਨ ਕੌਰ ਦਾ ਜੱਥਾ, ਬੀਬੀ ਬਲਜੀਤ ਕੌਰ ਤਲਵਾੜੇ ਵਾਲੇ, ਭਾਈ ਮਹਿਲ ਸਿੰਘ ਚੰਡੀਗੜ੍ਹ ਵਾਲੇ, ਭਾਈ ਕੁਲਦੀਪ ਸਿੰਘ ਜੀ ਕਥਾਵਾਚਕ, ਭਾਈ ਇੰਦਰਜੀਤ ਸਿੰਘ ਜੀ ਪਠਾਨਕੋਟ ਤੋਂ ਅਤੇ ਹਜ਼ੂਰੀ ਜੱਥਾ ਭਾਈ ਬਲਵਿੰਦਰ ਸਿੰਘ ਜੀ ਸੁਲਤਾਨਪੁਰ ਲੋਧੀ ਵਾਲੇ, ਭਾਈ ਕਰਮਜੀਤ ਸਿੰਘ ਜੀ ਖਡੂਰ ਵਾਲੇ ਸੰਗਤਾਂ ਦੇ ਦਰਸ਼ਨ ਕਰਨਗੇ। ਸੋ ਮੈਂ ਆਪਣੇ ਜੱਥੇ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਕਰਦਾ ਕਿ ਜਿੱਥੇ ਇਹ ਮਹਾਨ ਦਿਨ ਸ਼ੁਰੂ ਹੋ ਰਹੇ ਨੇ, ਆਪਾਂ ਘੱਟੋ ਘੱਟ ਉਹਨਾਂ ਮਹਾਨ ਬਾਬਿਆਂ ਨੂੰ ਯਾਦ ਕਰਦੇ ਹੋਏ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਇਹਨਾਂ ਦਿਨਾਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਖੁਸ਼ੀ ਦੇ ਸਮਾਗਮ ਨਾ ਕਰੀਏ, ਕੋਈ ਨਸ਼ਾ ਪੱਤਾ ਨਾ ਵਰਤੀਏ। ਅਸੀਂ ਘੱਟੋ ਘੱਟ ਉਹਨਾਂ ਨੂੰ ਕੁਝ ਨਹੀਂ ਦੇ ਸਕਦੇ, ਆਪਾਂ ਉਹਨਾਂ ਨੂੰ ਸਮਾਂ ਦੇ ਸਕਦੇ ਹਾਂ। ਜੇ ਆਪਾਂ ਕੋਈ ਨਸ਼ਾ ਕਰਦੇ ਹਾਂ ਤਾਂ ਆਪਾਂ ਨਸ਼ਾ ਛੱਡੀਏ, ਗੁਰੂ ਵਾਲੇ ਬਣੀਏ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ। ਅਤੇ ਅਖੀਰ ਵਿੱਚ ਬੇਨਤੀ ਹੈ ਕਿ ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਅਸੀਂ ਬੱਚਿਆਂ ਨੂੰ ਇਤਿਹਾਸਕ ਪੈਂਤੀ ਯਾਦ ਕਰਾਈ ਹੈ, ਜਿਵੇਂ ਊੜੇ ਤੋਂ ਉਦੈ ਸਿੰਘ, ਆੜੇ ਤੋਂ ਆਲਮ ਸਿੰਘ ਨੱਚਣਾ, ਏੜੀ ਤੋਂ ਈਂਦ ਨਾ ਮੰਨਣੀ। ਸੋ ਅਸੀਂ ਹਰ ਰੋਜ਼ ਤਿੰਨ ਤਿੰਨ ਅੱਖਰ ਦਾ ਜੋਟਾ ਬਣਾ ਕੇ ਅਸੀਂ ਬੱਚਿਆਂ ਨੂੰ ਇਹ ਯਾਦ ਕਰਾਵਾਂਗੇ, ਸੰਗਤ ਨੂੰ ਉਹ ਦੱਸਾਂਗੇ ਵੀ ਉਹ ਕੀ ਇਤਿਹਾਸ ਹੈ। ਇਹਦੇ ਨਾਲ ਸਾਨੂੰ ਦੋ ਫਾਇਦੇ ਹੋਣਗੇ। ਸਾਡੇ ਘਰਾਂ ਵਿੱਚ ਸਾਡੀ ਮਾਂ ਬੋਲੀ ਜਾਵੇਗੀ, ਸਾਡੇ ਘਰਾਂ ਵਿੱਚ ਗੁਰੂ ਦਾ ਇਤਿਹਾਸ, ਗੁਰੂ ਦਾ ਵਿਰਸਾ ਜਾਵੇਗਾ। ਸੋ ਅਸੀਂ ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਜਿੱਥੇ ਉਹਨਾਂ ਮਹਾਨ ਬਾਬਿਆਂ ਨੂੰ ਯਾਦ ਕਰਨਾ, ਉੱਥੇ ਅਸੀਂ ਧੰਨ ਧੰਨ ਮਾਂ ਗੁਜਰ ਕੌਰ, ਜਿਨ੍ਹਾਂ ਦਾ 400 ਸਾਲਾ ਜਨਮ ਦਿਹਾੜਾ ਸ਼ਤਾਬਦੀ ਚੱਲ ਰਹੀ ਹੈ, ਉਹਨਾਂ ਨੂੰ ਸਮਰਪਿਤ ਹੋਵਾਂਗੇ। ਸੋ ਅਖੀਰ ਵਿੱਚ ਮੈਂ ਬੇਨਤੀ ਕਰਦਾ ਵੀ ਮਾਂ ਗੁਜਰੀ ਦੇ ਵਾਰਸੋ, ਫੜੋ ਸੂਈ ਛੱਡੋ ਕੈਂਚੀ, ਆਪੋ ਆਪਣਾ ਫਰਜ਼ ਸਮਝ ਕੇ ਯਾਦ ਕਰਾਓ ਪੈਂਤੀ। ਸੋ ਅਖੀਰ ਵਿੱਚ ਫੇਰ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਪ ਜੀ ਨੇ 15 ਤਰੀਕ ਤੋਂ ਲੈ ਕੇ 30 ਦਸੰਬਰ ਤੱਕ ਹਰ ਰੋਜ਼ ਸ਼ਾਮ ਨੂੰ 4 ਵਜੇ ਤੋਂ ਲੈ ਕੇ 7 ਵਜੇ ਤੱਕ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਪਹੁੰਚਣ ਦੀ ਕਿਰਪਾਲਤਾ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।